ਅਜੀਬੋ-ਗਰੀਬ ਖਬਰ ਦੀਨਾਨਗਰ ਤੋਂ ਆ ਰਹੀ ਹੈ, ਜਿੱਥੇ ਦੀਨਾਨਗਰ ਵਿਖੇ ਇੱਕ ਗਰਾਜ ਦੇ ਵਿੱਚ ਖੜੀ ਸਵਿਫਟ ਕਾਰ ਦਾ ਅੱਧੀ ਰਾਤ ਨੂੰ ਅਚਾਨਕ ਟੋਲ ਕੱਟਿਆ ਜਾਂਦਾ ਹੈ।
ਕਿਵੇਂ ਧਰਨੀ, ਮੂੰਹ ਲਟਕਾਈ ਫਿਰਦਾ ਹੈ?
ਕੁਝ ਨਹੀਂ ਯਾਰ, ਰਿਫਿਊਜ਼ਲ ਆ ਗਈ।
ਚੱਲ ਕੋਈ ਨਾ, ਦੁਬਾਰੇ ਕਰ ਲਈ ਅਪਲਾਈ।
ਚਲ ਦੇਖਦਾ।
ਆ ਲਓ, ਲੱਡੂ ਖਾਓ।
ਮਾਤਾ, ਇਹ ਲੱਡੂ ਕਾਹਦੇ ਵੰਡੀ ਜਾਂਦੇ ਹੋ?
ਪੁੱਤ, ਤੇਰੀ ਭੈਣ ਦੀ ਨੌਕਰੀ ਲੱਗ ਗਈ।
ਸੱਚੀ?
ਉਹ ਵੀ ਸਰਕਾਰੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਮਾਤਾ।
ਆ ਲੈ, ਮੂੰਹ ਮਿੱਠਾ ਕਰ। ਆ ਚੱਲੀਏ ਘਰ।
ਚਲੋ ਮਾਤਾ।
ਵੀਰੇ, ਮੇਰੀ ਨੌਕਰੀ ਲੱਗ ਗਈ।
ਮੁਬਾਰਕਾਂ ਭੈਣੇ।
ਉਹ ਸੱਚ, ਰਾਣੀ ਦੀ ਨੌਕਰੀ ਦੀ ਖੁਸ਼ੀ 'ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ, ਤੇਰਾ ਕੀ ਬਣਿਆ ਪੁੱਤ?
ਮੇਰੀ ਤਾਂ ਕਿਸਮਤ ਹੀ ਮਾੜੀ ਹੈ ਮਾਂ, ਰਿਫਿਊਜ਼ਲ ਆ ਗਈ।
ਕੋਈ ਗੱਲ ਨਹੀਂ, ਆਪਾਂ ਫਿਰ ਅਗਲੀ ਵਾਰ ਫਾਈਲ ਲਾ ਦਾਂਗੇ।
ਕੋਈ ਫਾਇਦਾ ਨਹੀਂ, ਹੁਣ ਤਾਂ ਬਾਹਰਲੀਆਂ ਸਰਕਾਰਾਂ ਨੇ ਵੀਜ਼ੇ ਦੇਣੇ ਹੀ ਬੰਦ ਕਰ
ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰਲੀਆਂ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ।
ਹੋਰ ਕੀ ਆ ਬਾਈ, ਇੰਨਾ ਪੜ੍ਹਿਆ ਲਿਖਿਆ ਤਾਂ ਤੂੰ ਹੈ, ਬਾਹਰ ਜਾ ਕੇ ਕੀ ਕਰੇਗਾ? ਇੱਥੇ ਹੀ ਅਪਲਾਈ ਕਰ।
ਜੇ ਨੌਕਰੀ ਮਿਲਣੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ।
ਉਹ ਨਾ ਨਾ ਬਾਈ, ਐ ਨਾ ਕਹਿ, ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ, ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ।
ਤੇ ਵੀਰੇ, ਮੈਂ ਵੀ।
ਤਰਨੀ, ਤੂੰ ਵੀ ਛੱਡ ਵੀਜ਼ੇ ਦਾ ਖਹਿੜਾ ਹੁਣ, ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ, ਕੀ ਪਤਾ ਤੇਰੀ ਵੀ ਕਿਸਮਤ ਚਮਕ ਜੇ।
ਹਾਂਜੀ ਮਾਤਾ।
ਉਹ ਚਮਕੂਗੀ ਆਂਟੀ ਜੀ, ਮਾਨ ਸਰਕਾਰ ਦੇ ਰਾਜ 'ਚ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ।
ਚੱਲ ਪੁੱਤ, ਲੈ ਰੱਬ ਦਾ ਨਾਂ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ।
ਜੀ ਮਾਤਾ।
50,898 ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ 3 ਸਾਲਾਂ 'ਚ ਸਰਕਾਰੀ ਨੌਕਰੀਆਂ। ਪਹਿਲਾਂ 75 ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ।
ਤਾਂ ਟੋਲ ਕੱਟਣ ਉਪਰੰਤ ਜਦ ਕਾਰ ਮਾਲਕ ਦੇ ਮੋਬਾਈਲ ਤੇ ਪੈਸੇ ਕੱਟਣ ਦਾ ਮੈਸੇਜ ਆਉਂਦਾ ਹੈ, ਤਾਂ ਮੈਸੇਜ ਵੇਖ ਕੇ ਇੱਕ ਵਾਰ ਤਾਂ ਕਾਰ ਮਾਲਕ ਹੱਕਾ ਬੱਕਾ ਰਹਿ ਜਾਂਦਾ ਹੈ, ਕਿਉਂਕਿ ਕਰੀਬ 290 ਕਿਲੋਮੀਟਰ ਦੀ ਦੂਰੀ ਤੇ ਖਨੌਰੀ ਨੇੜੇ ਇੱਕ ਟੋਲ ਪਲਾਜ਼ਾ ਪਾਰ ਕਰਨ ਤੇ ਉਸ ਦੇ ਖਾਤੇ ਵਿੱਚੋਂ 95 ਰੁਪਏ ਕੱਟੇ ਜਾਂਦੇ ਹਨ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਾਰ ਦੇ ਮਾਲਕ ਸੁਖਦੇਵ ਸਿੰਘ ਨੇ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਵੀ ਮੇਰੇ ਨਾਲ ਅਜਿਹਾ ਵਾਪਰ ਚੁੱਕਿਆ ਹੈ, ਪਰ ਹੁਣ ਫਿਰ ਇਹ ਘਟਨਾ ਵਾਪਰਨ ਕਾਰਨ ਮੈਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕਾਰ ਤਾਂ ਦੀਨਾਨਗਰ ਵਿਖੇ ਖੜੀ ਸੀ ਅਤੇ ਖਨੌਰੀ ਨੇੜੇ ਟੋਲ ਪਲਾਜ਼ੇ ਤੋਂ ਮੇਰੀ ਗੱਡੀ ਦਾ ਟੋਲ ਕਿਵੇਂ ਕੱਟਿਆ ਜਾ ਸਕਦਾ ਹੈ। ਮੈਂ ਇਸ ਸੰਬੰਧੀ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਹਾਂ ਕਿ ਇਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ, ਕਿਉਂਕਿ ਇਹ ਦੂਸਰੀ ਵਾਰ ਹੋ ਚੁੱਕਿਆ ਹੈ। ਖਬਰ ਜਿੱਥੇ ਹੈਰਾਨ ਕਰਦੀ ਹੈ, ਉੱਥੇ ਖਬਰ ਪਰੇਸ਼ਾਨ ਵੀ ਕਰਦੀ ਹੈ। ਅਜਿਹਾ ਹੋਣਾ ਟੋਲ ਪਲਾਜ਼ੇ ਦੀ ਵੱਡੀ ਗਲਤੀ ਵੀ ਹੈ ਜਾਂ ਅਜਿਹਾ ਹੋਣਾ ਤਾਂ ਇੱਕ ਕਿਸੇ ਲਈ ਖਤਰੇ ਦੀ ਘੰਟੀ ਤੋਂ ਖਾਲੀ ਨਹੀਂ ਹੈਗਾ, ਕਿਉਂਕਿ ਬਹੁਤ ਵਾਰ ਖਬਰਾਂ ਇਹ ਵੀ ਆਉਂਦੀਆਂ ਨੇ ਕਿ ਇੱਕ ਵਿਅਕਤੀ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋ ਗਈ ਹੈ ਜਾਂ ਇਸ ਤਰੀਕੇ ਦੇ ਨਾਲ ਫਰਾਡ ਬਹੁਤ ਵੱਡੇ ਪੱਧਰ ਤੇ ਹੋ ਰਹੇ ਨੇ। ਤਾਂ ਅਜਿਹੇ ਦੇ ਵਿੱਚ ਜੇ ਅਜਿਹਾ ਹੋ ਰਿਹਾ ਤਾਂ ਗਲਤੀ ਕਿਸ ਦੀ ਹੈ? ਪ੍ਰਸ਼ਾਸਨ ਨੂੰ ਗੌਰ ਕਰਨ ਦੀ ਜਿੱਥੇ ਲੋੜ ਹੈ, ਉੱਥੇ ਹੀ ਆਮ ਲੋਕਾਂ ਨੂੰ ਵੀ ਇਸ ਦੇ ਉੱਤੇ ਧਿਆਨ ਰੱਖਣ ਦੀ ਲੋੜ ਹੈ। ਉੱਥੇ ਹੀ ਟੋਲ ਪਲਾਜ਼ੇ ਦੇ ਕਰਮਚਾਰੀ ਜੋ ਵੀ ਉਸ ਨੂੰ ਚਲਾ ਰਹੇ ਨੇ, ਉਹਨਾਂ ਨੂੰ ਵੀ ਇਸ ਖਬਰ ਦੇ ਉੱਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ।